ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਨਾਲ ਬਾਬਾ ਜੀ ਆ ਤਰਨਾ ਦਲ ਦੇ ਜੀ, ਤੇ ਅੱਜ ਪਿੰਡ ਆਪਾਂ ਪਹੁੰਚੇ ਪੱਖੋਕੇ ਕਲਾਂ 'ਚ ਜੀ, ਤੇ ਜਿੱਥੇ ਗਰੀਬ ਪਰਿਵਾਰਾਂ ਦਾ ਮੀਂਹ ਦੇ ਨਾਲ ਜਿਹੜੇ ਹੜ੍ਹ ਬਹੁਤ ਆ ਰਹੇ ਆ ਪੰਜਾਬ ਦੇ ਵਿੱਚ ਜੀ, ਗਰੀਬ ਪਰਿਵਾਰਾਂ ਦਾ ਬਹੁਤ ਨੁਕਸਾਨ ਹੋਇਆ ਜੀ। ਆਪਾਂ ਤੁਹਾਨੂੰ ਆਹ ਗਰੀਬ ਪਰਿਵਾਰ ਦਾ ਘਰ ਦਿਖਾਉਣੇ ਆ, ਮਾਤਾ ਜੀ ਆ। ਦੇਖੋ ਬਈ, ਬਾਲਿਆਂ ਦੇ ਛੱਤ ਖੜਾਈ ਵੀ ਆ। ਦੇਖੋ
ਬੜੀਆਂ ਸਪੋਰਟਾਂ ਲਾ ਲਾ।
ਦੇਖੋ ਬਈ, ਸਪੋਰਟਾਂ ਲਾ ਲਾ ਛੱਤ ਖੜਾਈ ਵੀ ਆ, ਕਿਤੇ ਡਿੱਗ ਨਾ ਪਵੇ। ਬੱਚੇ, ਸਾਰਾ ਪਰਿਵਾਰ ਬਾਹਰ ਖੜਾ ਗਾ, ਸਮਾਨ ਵੀ ਬਾਹਰ ਆ। ਤੇ ਮਾਤਾ ਜੀ, ਆਪਣਾ ਕੀ ਨਾਮ ਹੈ ਜੀ?
ਮਨਜੀਤ ਕੌਰ ਹੈ ਬੇਟੇ।
ਮਨਜੀਤ ਕੌਰ। ਤੇ ਕਿੰਨਾ ਕੁ ਮਾਤਾ ਨੁਕਸਾਨ ਹੋ ਗਿਆ ਆਪਣਾ ਜੀ?
ਨੁਕਸਾਨ ਬੇਟੇ ਆ ਵੇਖ ਲਓ, ਦੋ ਹੀ ਕਮਰੇ ਸੀ ਸਾਡੇ, ਦੋਨੇ ਹੀ ਢਹਿ ਗਏ।
ਹਾਂਜੀ।
ਅਸੀਂ ਤਾਂ ਪੰਜ ਸੀ ਤਾਂ ਲੋਨ ਚੱਕੇ ਸੀ।
ਹਾਂਜੀ।
ਤੇ ਚਾਰ ਪੰਜ ਘਰਾਂ ਦਾ ਮੈਂ ਗੋਹਾ ਕੂੜਾ ਸਿੱਟ ਕੇ ਪੁੱਤ ਪੈਸੇ ਇਕੱਠੇ ਕਰਕੇ ਜਗ੍ਹਾ ਤਿਆਰ ਕਰਾਈ ਸੀ।
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮੇਰੇ।
ਹੈ ਆ ਹੁਣ ਜਗ੍ਹਾ ਵੇਖ ਲਓ, ਸਾਡੀ ਤਾਂ ਸਾਰੀ ਫੁੱਟ ਗਈ। ਹੁਣ ਅਸੀਂ ਤਾਂ ਸਾਰਾ ਪਰਿਵਾਰ ਬਾਹਰ ਆ, ਸਾਡਾ ਸਮਾਨ ਬਾਹਰ ਹੈਗਾ।
ਹਾਂਜੀ
ਨਿੱਕੇ ਨਿੱਕੇ ਸਾਡੇ ਬੱਚੇ ਆ, ਦਿਹਾੜੀਦਾਰ ਬੰਦੇ ਆ ਅਸੀਂ।
ਬਾਈ ਜੀ। ਹਾਂਜੀ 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 ਮਾਤਾ, ਦਿਸੀ ਜਾਂਦਾ ਜੀ, ਬਹੁਤ ਜ਼ਿਆਦਾ ਬਾਈ ਨੁਕਸਾਨ ਹੋ ਗਿਆ।
ਹਾਂ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਬਾਈ, ਇਹੋ ਜਿਹੇ ਗਰੀਬ ਬੰਦਿਆਂ ਦੀ ਜ਼ਰੂਰ ਵੀਡੀਓ ਸ਼ੇਅਰ ਕਰਿਆ ਕਰੋ, ਤੇ ਆਪਾਂ ਰਲ ਮਿਲ ਕੇ ਬਾਈ ਇਹਨਾਂ ਗਰੀਬਾਂ ਦੀ, ਪ- ਗਰੀਬ ਪਰਿਵਾਰਾਂ ਦੀ ਬਾਈ ਮਦਦ ਕਰ ਸਕੀਏ, ਤਾਂ ਜੋ ਐਨ ਆਰ I ਭਰਾਵਾਂ ਤੱਕ ਵੀ ਵੀਡੀਓ ਆਪਣੀ ਪਹੁੰਚੇ। ਇਹ ਗਰੀਬ ਪਰਿਵਾਰ ਬਾਈ ਕਿੱਥੇ ਜਾਣ, ਇੱਕ ਇਕੱਲਾ ਆਪਣੇ ਕੋਲੇ ਘਰ ਹੀ ਹੁੰਦਾ ਬਾਈ ਜੀ। ਆਹ ਤੁਸੀਂ ਦੇਖ ਲਓ ਬਾਈ, ਬਾਲਿਆਂ ਦੇ ਘਰ ਖੜਾਇਆ ਖੜਾ ਬਾਈ ਯਾਰ, ਨਿੱਕੇ ਨਿੱਕੇ ਆ ਬੱਚੇ ਆ ਬਾਈ, ਆਹ ਦੇਖ ਲਓ, ਇਹ ਵੀ ਸੇਫ ਨਹੀਂ ਬਾਈ। ਆਹ ਦੇਖ ਲਓ, ਆਹ ਸਾਰਾ ਪਾਟਿਆ ਪਿਆ ਬਾਈ, ਦੇਖ ਲਓ, ਸਾਰੇ ਕਮਰੇ ਪਾਟੇ ਪਏ, ਨਹੀਂ ਪਤਾ ਕਿਹੜੇ ਵੇਲੇ ਛੱਤ ਡਿੱਗ ਪਏ ਬਾਈ।
ਇਸੇ ਪੰਜ ਫੁੱਟ ਨੀਵਾਂ।
ਤੇ ਪਾਣੀ ਨੇ ਬਾਈ, ਹੜ੍ਹਾਂ ਨੇ ਬਹੁਤ ਜ਼ਿਆਦਾ ਮਾਰ ਕੀਤੀ ਆ। ਤੇ ਬਾਈ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਆਪਾਂ ਰਲ ਮਿਲ ਕੇ ਬਾਈ, ਪੂਰਾ ਹੀ ਪੰਜਾਬ ਰਲ ਮਿਲ ਕੇ ਇਹਨਾਂ ਗਰੀਬ ਪਰਿਵਾਰਾਂ ਦੀ, ਕਿਸਾਨ ਭਰਾਵਾਂ ਦੀ ਆਪਾਂ ਮਦਦ ਕਰ ਸਕੀਏ ਬਾਈ ਜੀ। ਧੰਨਵਾਦ ਜੀ।